ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਇੱਕ ਅੱਜ ਨਵੀਂ ਵੀਡੀਓ ਵਿੱਚ ਜੀ। ਅੱਜ ਆਪਣੇ ਕੋਲੇ ਬਾਈ ਜੀ ਬਾਣ ਆਇਆ ਐਨ ਆਰ I ਵੀਰ ਦਾ ਤੇ ਨਾਲ ਹੀ ਉਹਨੇ ਆ ਗੱਡੀ ਭੇਜੀ ਹੈ। ਦੋਨੇ ਚੀਜ਼ਾਂ ਵੇਚਣੀਆਂ ਜੀ, ਵੇਚ ਕੇ ਜਾਣਾ ਬਾਹਰ, ਜਲਦੀ ਸੇਲ ਕਰਨੀ ਹੈ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਹੈ। ਹਰ ਤਰ੍ਹਾਂ ਦੀ ਐਡ ਅਸੀਂ ਆਪਣੇ ਚੈਨਲ ਤੇ ਕਰ ਦਿੰਦੇ ਹਾਂ। ਜ਼ਮੀਨਾਂ, ਕੋਠੀਆਂ, ਕਾਰਾਂ, ਟਰੈਕਟਰ, ਟਰਾਲੀਆਂ, ਜਿਸ ਤਰ੍ਹਾਂ ਦੀ ਵੀ ਐਡ ਕਰਾਉਣੀ ਹੈ, ਸਾਰੀ ਜਾਣਕਾਰੀ ਨਾਲ ਸਾਡੇ ਦਿੱਤੇ ਨੰਬਰ ਤੇ ਭੇਜ ਦਿਓ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਮਾਲਕਾਂ ਦਾ ਬਾਈ ਜੀ, ਐਨ ਆਰ I ਵੀਰ ਦਾ ਜਿਹੜਾ ਨੰਬਰ ਹੈ ਹਨਾ, ਉਹ ਤੁਹਾਨੂੰ ਮੈਂ ਸ਼ੇਅਰ ਕਰ ਦੂੰ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਈ ਗੱਡੀ X U V ਪੰਜ ਸੌ ਮਹਿੰਦਰਾ ਦੀ ਆਟੋਮੈਟਿਕ ਗੱਡੀ ਆ ਬਾਈ ਜੀ, ਫੁੱਲ ਸਾਫ਼ ਪਈ ਹੈ। ਐਨ ਆਰ I ਵੀਰ ਦੀ ਇਹੀ ਗੱਡੀ ਹੈ ਜੀ ਤੇ ਨਾਲ ਅੱਗੇ ਆਪਾਂ ਬਾਣ ਵੀ ਦਿਖਾਵਾਂਗੇ। ਮਾਡਲ ਦੋ ਹਜ਼ਾਰ ਅਠਾਰਾਂ ਹੈ ਤੇ ਗੱਡੀ ਬਾਈ ਹੋਰਾਂ ਨੇ ਤੇ ਜ਼ਮੀਨ ਵੇਚ ਕੇ ਜਲਦੀ ਤੋਂ ਜਲਦੀ ਬਾਹਰ ਜਾਣਾ ਬਾਈ ਜੀ, ਤੇ ਤਾਂ ਕਰਕੇ ਵਧੀਆ ਹਨਾ ਭਾਅ ਦੇ ਵਿੱਚ ਤੁਹਾਨੂੰ ਗੱਡੀ ਦੇ ਰੇਟ ਸਾਰਾ ਕੁਝ ਮਿਲੂਗਾ ਜੀ। ਇਹ ਗੱਡੀ ਦਾ ਜਿਹੜਾ ਰੇਟ ਮੰਗਿਆ ਗਿਆ ਬਾਈ ਜੀ, ਸਾਢੇ ਬਾਰਾਂ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਆ। ਪਰਸਨਲ ਬਾਈ ਯੂਜ਼ ਖਾਤਰ ਗੱਡੀ ਰੱਖੀ ਹੋਈ ਸੀ, ਬਹੁਤ ਘੱਟ ਚੱਲ ਆਈ ਹੈ ਬਾਈ ਹੋਰਾਂ ਨੇ ਤੇ ਜਦੋਂ ਆਉਂਦੇ ਸੀ ਬਾਈ ਉਹਦੀ ਚਲਾਉਂਦੇ ਸੀ, ਖੜੀ ਰਹਿੰਦੀ ਸੀ ਗੱਡੀ, ਫੁੱਲ ਸਾਫ਼ ਪਈ ਆ ਬਾਈ, ਕੰਡੀਸ਼ਨ ਕੰਡੀਸ਼ਨ ਬਿਲਕੁਲ ਓਕੇ ਆ, ਕੋਈ ਪ੍ਰੋਬਲਮ ਨਹੀਂ ਬਾਈ ਜੀ। ਪੰਜਾਬ ਨੰਬਰ ਗੱਡੀ ਆ, ਹਰ ਤਰ੍ਹਾਂ ਦੀ ਸਹੂਲਤ ਗੱਡੀ ਦੇ ਵਿੱਚ ਹੈਗੀ ਆ। ਕੋਈ ਵੀ ਵੀਰ ਖਰੀਦਣਾ ਚਾਹੁੰਦਾ ਤਾਂ ਤੁਹਾਨੂੰ ਨੰਬਰ ਹਨਾ ਆਪਾਂ ਜ਼ਮੀਨ ਦੇ ਨਾਲ ਹੀ ਸ਼ੇਅਰ ਕਰ ਦਿਆਂਗੇ। ਨੰਬਰ ਜ਼ਮੀਨ ਖਾਤਰ ਵੀ ਤੇ ਗੱਡੀ ਖਾਤਰ ਵੀ ਇੱਕੋ ਹੀ ਰਹੂਗਾ। ਚੀਜ਼ਾਂ ਭਾਂਦੀ ਅੱਡੋ ਅੱਡ ਲੈ ਲਿਓ, ਕੋਈ ਐ ਨਹੀਂ ਹੈਗਾ ਵੀ ਜ਼ਮੀਨ ਲੈਣੀ ਪਊ ਹਨਾ ਫੇਰ ਗੱਡੀ ਮਿਲੂ ਜਾਂ ਗੱਡੀ ਮਿਲੂ। ਜ਼ਮੀਨ ਦੀ ਗੱਲ ਕਰੀ ਤਾਂ ਬਾਈ ਜੀ ਉਨੱਤੀ ਕਿੱਲੇ ਜ਼ਮੀਨ ਲੈ ਕੇ ਆਏ ਆ। ਜਿਹੜੀ ਵੀਡੀਓ ਚੱਲ ਰਹੀ ਆ, ਸਾਵੀਂ ਜ਼ਮੀਨ ਮਿਲੂਗੀ ਬਾਈ ਜੀ, ਚੈੱਕ ਕਰ ਲਿਓ, ਕੱਲੀ ਕੱਲੀ ਚੀਜ਼ ਦੀ ਡਿਟੇਲ ਦੇ ਦਿਆਂਗੇ। ਉਨੱਤੀ ਕਿੱਲੇ ਜ਼ਮੀਨ ਆ ਬਾਈ ਜੀ, ਇੱਕ ਟੱਕ ਹੈ, ਵਿੱਚ ਦੋ ਮੋਟਰਾਂ ਨੇ, ਕਿਸੇ ਨਾਲ ਕੋਈ ਸਾਂਝੀ ਮੋਟਰ ਨਹੀਂ ਹੈਗੀ, ਕਿਸੇ ਨਾਲ ਕੋਈ ਮੋਟਰ ਦੀ ਹਿੱਸੇਦਾਰੀ ਨਹੀਂ ਹੈਗੀ। ਵਧੀਆ ਬਾਈ ਜੀ ਕੱਲਿਆਂ ਦੀਆਂ ਮੋਟਰਾਂ ਉਨੱਤੀ ਕਿੱਲਿਆਂ ਦੇ ਉੱਤੇ, ਜਾਣੀ ਕਿ ਤੁਹਾਨੂੰ ਮੋਟਰਾਂ ਦੇਖਣ ਨੂੰ ਮਿਲ ਜਾਣੀਆਂ। ਜਾਣੀ ਕਿ ਮੋਟਾ ਮੋਟਾ ਲਾਈਏ ਤਾਂ ਆਪਾਂ ਚੌਦਾਂ ਪੰਦਰਾਂ ਕਿੱਲਿਆਂ ਦੇ ਉੱਤੇ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂਗੀ ਤੇ ਵਧੀਆ ਬਾਣ ਹੈ ਬਾਈ ਜੀ। ਤੇ ਹੁਣ ਆਪਾਂ ਕਰੀਏ ਜੇ ਆਪਾਂ ਵੀ ਕਿੱਥੇ ਕਰਕੇ ਤੁਹਾਨੂੰ ਇਹ ਪੈ ਜੂਗਾ ਬਾਈ ਜੀ ਬਾਣ, ਤੇ ਇਹ ਸਾਰਾ ਬਾਣ ਪਹਿਲੀ ਗੱਲ ਤਾਂ ਇਹ ਦੱਸਦੀ ਬਈ ਜੀ ਝੋਨੇ ਵਾਲਾ ਬਾਣ ਹੈ, ਕੋਈ ਕਿੱਲਾ ਇਹੋ ਜਿਹਾ ਹੈ ਨਹੀਂ ਬਾਈ ਜਿੱਥੇ ਝੋਨਾ ਲੱਗਦਾ ਨਾ ਹੋਵੇ। ਸਾਰੇ ਬਾਣ ਦੇ ਵਿੱਚ ਟੋਟਲ ਝੋਨਾ ਲੱਗਦਾ। ਵਧੀਆ ਇੱਕ ਨੰਬਰ ਝੋਨੇ ਵਾਲਾ, ਇੱਕ ਨੰਬਰ ਪਾਣੀ ਵਾਲਾ ਬਾਣ ਤੁਹਾਡੇ ਲਈ ਲੈ ਕੇ ਆਏ ਆ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਨੇੜੇ ਬੰਗਾ, ਨਵਾਂ ਸ਼ਹਿਰ, ਪੰਜਾਬ ਦੇ ਵਿੱਚ ਇਹ ਜ਼ਮੀਨ ਪੈ ਜਾਂਦੀ ਹੈ। ਏਰੀਆ ਨੇੜੇ ਬੰਗਾ, ਨਵਾਂ ਸ਼ਹਿਰ, ਪੰਜਾਬ ਦੇ ਵਿੱਚ ਇਹ ਜ਼ਮੀਨ ਪੈ ਜਾਂਦੀ ਆ। ਰੇਟ ਦੀ ਗੱਲ ਕਰੀ ਤਾਂ ਜਿਹੜਾ ਰੇਟ ਮੰਗਿਆ ਗਿਆ ਬਾਈ ਜੀ ਉਹ ਇਕਤਾਲੀ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਰੇਟ ਮੰਗਿਆ ਗਿਆ। ਇਕਤਾਲੀ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਰੇਟ ਉਹ ਮੰਗਿਆ ਗਿਆ ਜੀ। ਤੇ ਹੁਣ ਤੁਹਾਡੇ ਨਾਲ ਆਪਾਂ ਇਹਨਾਂ ਦਾ ਕੰਟੈਕਟ ਨੰਬਰ ਸ਼ੇਅਰ ਕਰ ਦਿੰਨੇ ਆ ਬਾਈ ਜੀ, ਤੁਹਾਡੀ ਸਕਰੀਨ ਤੇ ਵੀ ਚਲਾ ਦਿੰਨੇ ਆ। ਤੁਹਾਡੀ ਸਕਰੀਨ ਉੱਪਰ ਨੰਬਰ ਆ ਗਿਆ ਬਾਈ ਜੀ, ਇਹ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਤੇ ਇਹ ਇਹਨਾਂ ਦਾ ਬਾਈ ਇੱਧਰਲਾ ਇੰਡੀਆ ਵਾਲਾ ਨੰਬਰ ਆ ਤੇ ਬਾਈ ਹੋਰੀ ਇੱਥੇ ਕੁਝ ਦਿਨ ਹੀ ਰਹਿਣਗੇ, ਬਾਣ ਆਪਦਾ ਵੇਚ ਕੇ ਤੇ ਗੱਡੀ ਆਪਦੀ ਸੇਲ ਕਰਨੀ ਆ, ਵਾਪਸ ਪਰਤਣਾ ਬਾਈ ਐਨ ਆਰ I ਵੀਰ ਨੇ, ਤੇ ਗੱਲਬਾਤ ਕਰ ਲਿਓ ਬਾਈ ਜੀ। ਸਾਰੀ ਜਾਣਕਾਰੀ ਤੁਸੀਂ ਇਹਨਾਂ ਨੂੰ ਦਿੱਤੇ ਨੰਬਰ ਤੋਂ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ। ਇਕਤਾਲੀ ਲੱਖ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ, ਉਨੱਤੀ ਕਿੱਲੇ, ਦੋ ਮੋਟਰਾਂ, ਝੋਨੇ ਵਾਲਾ ਬਾਣ ਬਾਈ ਜੀ, ਟੌਪ ਦੀਆਂ ਹਰ ਇੱਕ ਚੀਜ਼ ਦੀ ਸਹੂਲਤ ਹੈ।
ਤੇ ਬਾਕੀ ਗੱਡੀ ਲਈ ਵੀ ਇਹੀ ਨੰਬਰ ਰਹੂਗਾ ਜੇ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ। ਬਾਕੀ ਆਪਣੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਿਓ। ਠੀਕ ਹੈ ਜੀ। ਬਾਕੀ ਤੁਸੀਂ ਦੱਸ ਸਕਦੇ ਹੋ ਬਾਈ ਜੀ, ਤੁਹਾਨੂੰ ਕਿਹੜੇ ਇਲਾਕੇ ਦੀ ਕਹੇ ਜੀ ਜ਼ਮੀਨ ਚਾਹੀਦੀ ਆ, ਕਮੈਂਟਾਂ ਵਿੱਚ ਦੱਸ ਦਿਓ। ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਅਸੀਂ ਹਾਜ਼ਰ ਹੋ ਜਾਵਾਂਗੇ। ਠੀਕ ਹੈ ਜੀ, ਹੁਣ ਦਿਓ ਇਜਾਜ਼ਤ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।